ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਫਾਜ਼ਿਲਕਾ ਐਕਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਰਾਲੀ ਸਾੜਨ ਚ ਲੱਗੀਆਂ ਡਿਊਟੀਆਂ ਮੁਲਾਜ਼ਮਾਂ ਦੀਆਂ ਰੱਦ ਕਰੋ, ਰੱਦ ਕਰੋ, ਰੱਦ ਕਰੋ! ਪਰਾਲੀ ਸਾੜਨ ਚ ਲੱਗੀਆਂ ਡਿਊਟੀਆਂ ਮੁਲਾਜ਼ਮਾਂ ਦੀਆਂ ਰੱਦ ਕਰੋ, ਰੱਦ ਕਰੋ, ਰੱਦ ਕਰੋ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਫਾਜ਼ਿਲਕਾ ਐਕਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜੁਆਇੰਟ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਫਾਜ਼ਿਲਕਾ ਐਕਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਜੀ ਸਰ, ਕੀ ਨਾਮ ਹੈ ਤੁਹਾਡਾ?
ਓਮ ਪ੍ਰਕਾਸ਼, ਸਟੇਟ ਕਮੇਟੀ ਆਗੂ, ਇੰਪਲਾਈ ਫੈਡਰੇਸ਼ਨ।
ਕੀ ਮਾਮਲਾ ਕੀ ਹੋਇਆ ਜੀ, ਅੱਜ ਇਕੱਠ ਕੀਤਾ ਹੈ?
ਮਾਮਲਾ ਜੀ, ਅੱਜ ਅਸੀਂ ਐਕਸ਼ਨ ਫਾਜ਼ਿਲਕਾ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਅੱਜ ਕੀਤਾ, ਕਿਉਂਕਿ ਦਸ ਨੌ ਨੂੰ ਵੈਸੇ ਲਗਭਗ ਤਿੰਨ ਮਹੀਨੇ ਹੋ ਗਏ, ਡਿਊਟੀਆਂ ਜਿਹੜੀਆਂ ਲਗਭਗ ਦੋ ਸਾਲਾਂ ਤੋਂ ਲੱਗ ਰਹੀਆਂ ਸੀ। ਪਿਛਲੀ ਵਾਰ ਵੀ ਅਸੀਂ ਐਕਸ਼ਨ ਫਾਜ਼ਿਲਕਾ ਦੇ ਖਿਲਾਫ ਇੱਕ ਦਿਨ ਰੋਸ ਪ੍ਰਦਰਸ਼ਨ ਕੀਤਾ ਸੀ, ਉਦੋਂ ਵੀ ਇਸ ਗੱਲ ਤੇ ਸਹਿਮਤੀ ਬਣੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਡੀਸੀ ਫਾਜ਼ਿਲਕਾ ਜਦੋਂ ਵੀ ਲਿਸਟਾਂ ਮੰਗੂਗਾ ਪਰਾਲੀ ਨਾ ਸਾੜਨ ਦੇ ਮੁੱਦੇ ਤੇ, ਤਾਂ ਜਥੇਬੰਦੀਆਂ ਨਾਲ ਮੀਟਿੰਗ ਬੁਲਾ ਕੇ ਉਸ ਮੁੱਦੇ ਦਾ ਜਿਹੜਾ ਯੋਗ ਹੱਲ ਜਿਹੜਾ ਲੱਭ ਲਿਆ ਜਾਊਗਾ। ਹਰ ਕੋਸ਼ਿਸ਼ ਹੋਏਗੀ ਵੀ ਤੁਹਾਡੀਆਂ ਜਿਹੜੀਆਂ ਡਿਊਟੀਆਂ ਇਸੇ ਪੀਐਸਪੀਸੀਐਲ ਦੇ ਅੰਡਰ ਰਹਿਣ, ਉਹਦੇ ਡਿਊਟੀਆਂ ਨਹੀਂ ਲਗਾਈਆਂ ਜਾਣਗੀਆਂ। ਇਸ ਵਾਰੀ ਫਿਰ ਮਤਲਬ ਅਸੀਂ ਸਮਝਿਆ ਵੀ ਬਿਨਾਂ ਚੁੱਪ ਚਪੀਤੇ, ਜਥੇਬੰਦੀ ਨਾਲ ਬਿਨਾਂ ਮੀਟਿੰਗ ਕੀਤੇ, ਚੋਰੀ ਆਪਦੇ ਪੱਧਰ ਤੇ ਪਿਛਲੀ ਵਾਰੀ ਛੱਬੀ ਕਰਮਚਾਰੀ ਦੀਆਂ ਡਿਊਟੀਆਂ ਲੱਗੀਆਂ ਸੀ, ਇਸ ਵਾਰੀ ਬਿਆਲੀ ਦੀਆਂ ਲੱਗੀਆਂ, ਜਿਹੜੀ ਚੁੱਪ ਚਪੀਤਾ ਲਿਸਟ ਭੇਜੀ ਗਈ ਹੈ। ਤੇ
ਕੀ ਤ- ਕਿਸ ਤਰ੍ਹਾਂ ਦੀ ਡਿਊਟੀ ਹੈ ਜਿਹੜੀ ਤੁਹਾਡੀ ਲਗਾ ਦਿੱਤੀ ਜਾਂਦੀ ਹੈ ਜੀ?
ਡਿਊਟੀ ਇਸ ਤਰ੍ਹਾਂ ਦੇ, ਜਿੱਥੇ ਜਿਹੜੇ ਵੀ ਏਰੀਏ ਦੇ ਵਿੱਚ ਪਰਾਲੀ ਨੂੰ ਲੋਕ ਪਬਲਿਕ ਅੱਗ ਲਗਾਉਂਦੀ ਆ, ਉੱਥੇ ਵੀ ਤੁਸੀਂ ਰਿਪੋਰਟ ਕਰੋ ਵੀ ਅੱਗ ਕਿਉਂ ਲੱਗੀ। ਅਸੀਂ ਕਹਿੰਦੇ ਵੀ ਜਦੋਂ ਰਡਾਰ ਡੀਸੀ ਦਫ਼ਤਰ ਤੋਂ ਚੜ੍ਹਦੀ ਆ, ਉਹਨਾਂ ਕੋਲ ਸਾਰੀ ਲੋਕੇਸ਼ਨ ਆ ਗਈ, ਉਹਨਾਂ ਕੋਲ ਸਾਰਾ ਸਿਸਟਮ ਹੀ ਉੱਥੇ ਆ ਗਿਆ, ਤੇ ਫਿਰ ਸਾਨੂੰ ਉੱਥੇ ਭੇਜਣ ਦਾ ਕੀ ਤੁਕ ਹੈ? ਜਦੋਂ ਅਸੀਂ ਕਹਿੰਦੇ ਵੀ ਖਪਤਕਾਰ ਫਲਾਨਾ ਖਪਤਕਾਰ ਅੱਗ ਲਗਾਈ ਖੜਾ, ਉਹਦੀ ਰੰਜਿਸ਼ ਤਾਂ ਸਾਡੇ ਨਾਲ ਬਣਦੀ ਹੈ। ਖਪਤਕਾਰ ਉੱਥੇ ਸਾਡਾ ਇਕੱਲਾ ਇੰਪਲਾਈ ਜਾਂਦਾ, ਇਕੱਲੇ ਡਿਊਟੀ ਲੱਗੀ।
ਪਿੱਛੇ ਵੀਡੀਓ ਵੀ ਵਾਇਰਲ ਹੋਈਆਂ ਵੀ ਜਿਹੜੇ ਉੱਥੇ ਅਫਸਰ ਗਏ ਸੀ, ਉਹਨਾਂ ਦੇ ਹੱਥੋਂ ਹੀ ਅੱਗ ਲਵਾਈ ਗਈ ਪਰਾਲੀ ਨੂੰ।
ਦੇਖੋ ਜੀ, ਸਾਡੇ ਦੇ ਕਰਮਚਾਰੀ ਕੋਲ ਤੇ ਇਸ ਤਰ੍ਹਾਂ ਨਹੀਂ ਲਗਵਾਈ ਗਈ, ਪਰ ਅਸੀਂ ਉਸ ਗੱਲ ਦਾ ਜਿਹੜਾ ਅਸੀਂ ਵਿਰੋਧ ਕਰਦੇ।
ਕਈ ਵੀਡੀਓ ਵਾਇਰਲ ਹੋਈਆਂ, ਮੈਂ ਉਹ ਗੱਲ ਕਰ ਰਿਹਾ ਜਿਨ੍ਹਾਂ ਦੀਆਂ ਡਿਊਟੀਆਂ ਲੱਗਦੀਆਂ। ਅਗਰ ਤੁਹਾਨੂੰ ਵੀ ਉੱਥੇ ਮੰਨ ਲਓ ਬੰਦੀ ਬਣਾ ਲਿਆ ਜਾਏਗਾ, ਤੁਸੀਂ ਕੀ ਕਰੋਗੇ?
ਕਈ ਜਗ੍ਹਾ ਤੇ ਕਿਸਾਨਾਂ ਨੇ ਮਤਲਬ ਪ੍ਰਸ਼ਾਸਨ ਸਮੇਤ ਬੰਦੀ ਬਣਾਇਆ, ਤੇ ਸਾਡਾ ਤੇ ਕਰਮਚਾਰੀ ਇਕੱਲਾ ਹੁੰਦਾ, ਇਕੱਲੇ ਕਰਮਚਾਰੀ ਨੂੰ ਜਿਹੜਾ ਬੰਦੀ ਬਣਾਇਆ ਜਾ ਸਕਦਾ, ਉਹਦੇ ਕੋਲ ਤਾਂ ਕੋਈ ਹੱਲ ਹੀ ਨਹੀਂ। ਜਿੱਥੇ ਦਸ ਕਿਸਾਨ ਜਾਂ ਵੀਹ ਕਿਸਾਨ ਬੈਠੇ ਨੇ, ਸਾਡੇ ਕਰਮਚਾਰੀ ਇਕੱਲੇ ਨੂੰ ਬੰਦੀ ਬਣਾ ਲਿਆ। ਉਹ ਕਰਮਚਾਰੀ ਦੇ ਕੋਲ ਵਧੇਰੇ ਗਿਣਤੀ ਵੇਖਿਆ, ਜਦੋਂ ਕਿਸਾਨ ਬੰਦੀ ਬਣਾਉਂਦੇ ਨੇ, ਮੋਬਾਈਲ ਵਗੈਰਾ ਵੀ ਖੋਹ ਲਏ ਜਾਂਦੇ ਨੇ। ਉੱਥੇ ਕਰਮਚਾਰੀ ਇਕੱਲਾ ਕੀ ਕਰ ਸਕਦਾ? ਆਪਦੇ ਦਫ਼ਤਰ ਨੂੰ ਕਿਵੇਂ ਇੰਟੀਮੇਟ ਕਰੂਗਾ, ਕਿਵੇਂ ਸੰਦੇਸ਼ਾ ਭੇਜੂਗਾ?
ਤੁਹਾਡੇ ਵੱਲੋਂ ਰਿਪੋਰਟ ਕਿਸ ਤਰ੍ਹਾਂ ਦੀ, ਥਾਣੇ ਦੇ ਵਿੱਚ ਰਿਪੋਰਟ ਕਰਨੀ ਹੈ ਜਾਂ ਤੁਹਾਨੂੰ ਜਿਹੜਾ ਇੱਕ ਗਵਾਹ ਬਣਾਇਆ ਜਾ ਰਿਹਾ ਹੈ?
ਨਹੀਂ ਜੀ ਨਹੀਂ, ਸਾਨੂੰ ਤਾਂ ਦੇਖੋ ਗਵਾਹ ਹੀ ਬਣਾਇਆ ਜਾ ਰਿਹਾ। ਤੁਸੀਂ ਥਾਣੇ ਵੀ ਰਿਪੋਰਟ ਕਰੋ ਤੇ ਡੀਸੀ ਦਫ਼ਤਰ ਨੂੰ ਵੀ ਰਿਪੋਰਟ ਕਰੋ।
ਵੀ ਉੱਥੇ ਰੋਕਣਾ ਵੀ ਹੈ ਜਾਂ ਕਿਵੇਂ?
ਹਾਂ, ਰੋਕ ਰੋਕਣਾ ਵੀ ਹੈ ਜੀ, ਬਿਲਕੁਲ ਰੋਕਣਾ ਵੀ ਹੈ ਤੇ ਰਿਪੋਰਟ ਵੀ ਕਰਨੀ ਹੈ। ਹੁਣ ਖ ਕਿਸਾਨ ਤਾਂ ਉੱਥੇ ਦਸ ਖੜ੍ਹੇ ਨੇ, ਉੱਥੇ ਇਕੱਲਾ ਸਾਡਾ ਕਰਮਚਾਰੀ ਉਹਨਾਂ ਨੂੰ ਕਿਵੇਂ ਰੋਕ ਸਕਦਾ? ਜੇ ਰੋਕੇਗਾ, ਦੇਖੋ ਕਿਸਾਨ ਉਹਨੂੰ ਬੰਦੀ ਬਣਾਉਣਗੇ ਹੀ ਬਣਾਉਣਗੇ। ਹਜ਼ਾਰਾਂ ਜਗ੍ਹਾ 'ਤੇ ਬਣਾਇਆ ਵੀ ਕਿਸਾਨਾਂ ਨੇ, ਇੰਪਲਾਈਜ਼ ਨੂੰ ਬੰਦੀ ਬਣਾਇਆ ਵੀ ਹੈ ਜੀ, ਬਹੁਤ ਜਗ੍ਹਾ 'ਤੇ ਬਣਾਇਆ।
ਤਾਂ ਅੱਜ ਕੋਈ ਮੰਗ ਪੱਤਰ ਵੀ ਤੁਹਾਡੇ ਵੱਲੋਂ ਕੋਈ ਦਿੱਤਾ ਗਿਆ?
ਨਹੀਂ, ਮੰਗ ਪੱਤਰ ਤਾਂ ਅਸੀਂ ਪਹਿਲਾਂ ਦੇ ਦਿੱਤਾ ਸੀ। ਹੁਣ ਦੇਖੋ ਰੋਸ ਪ੍ਰਦਰਸ਼ਨ ਅਸੀਂ ਕੀਤਾ, ਦਫ਼ਤਰ ਵੱਲੋਂ ਸਾਨੂੰ ਐਕਸ਼ਨ ਦੇ ਸੋਢਲ ਵੱਲੋਂ ਜ਼ਰੂਰ ਸੰਦੇਸ਼ਾ ਮਿਲਿਆ ਸੀਗਾ ਕਿ ਕੱਲ੍ਹ ਤੱਕਣ ਜਾਂ ਇੱਕ ਦੋ ਦਿਨਾਂ ਤੁਹਾਨੂੰ ਜਿਹੜੀ ਮੀਟਿੰਗ ਦੇ ਦਿੱਤੀ ਜਾਵੇਗੀ, ਤੁਹਾਨੂੰ ਬੁਲਾ ਲਿਆ ਜਾਊਗਾ। ਦੇਖੋ ਅਸੀਂ ਬੜੇ ਸਪਸ਼ਟ ਵਿਚਾਰਨਾ ਦੇ ਧਾਰੀ ਹਾਂ ਵੀ ਜਦੋਂ ਸਾਨੂੰ ਲਿਖਤੀ ਮੀਟਿੰਗ ਮਿਲੇਗੀ, ਹਮੇਸ਼ਾ ਟੇਬਲ ਟਾਕ 'ਤੇ ਗੱਲ ਕਰਨ ਦੇ ਜਿਹੜਾ ਅਸੀਂ ਮੁਦਈ ਹਾਂ। ਜੇਕਰ ਅਫਸਰ ਟੇਬਲ ਟਾਕ 'ਤੇ ਬੈਠ ਕੇ ਮਸਲਾ ਹੱਲ ਕਰਦਾ, ਡਿਊਟੀਆਂ ਕਟਵਾਉਂਦਾ, ਤਾਂ ਫਿਰ ਕੋਈ ਚੱਕਰ ਨਹੀਂ, ਪਰ ਫੈਸਲਾ ਬਿਆਲੀ ਮੁਲਾਜ਼ਮਾਂ ਦੇ ਡਿਊਟੀ।
ਕਿੰਨੇ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਜੀ? ਸਾਰੇ ਪਿੰਡਾਂ ਦੇ ਵਿੱਚ ਲਗਾਈਆਂ ਜੀ?
ਹਾਂਜੀ ਹਾਂਜੀ, ਸਾਰੇ ਪਿੰਡਾਂ ਦੇ ਵਿੱਚ ਲਗਾਈ।
ਤਾਂ ਕੋਈ ਹੁਣ ਆਸ਼ਵਾਸਨ ਮਿ- ਮਿਲਿਆ ਅੱਜ ਜਿਹੜਾ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ?
ਆਸ਼ਵਾਸਨ ਬਸ ਇਹੀ ਐਕਸ਼ਨ ਸਾਹਿਬ ਦੇ ਸਟਾਫ ਵੱਲੋਂ ਮਿਲਿਆ ਸੀਗਾ ਵੀ ਤੁਹਾਨੂੰ ਦੋ ਤਿੰਨ ਦਿਨਾਂ ਬਾਅਦ ਜਿਹੜੀ ਮੀਟਿੰਗ ਦੇ ਦਿੱਤੀ ਜਾਊਗੀ ਤੇ ਫਿਰ ਮੀਟਿੰਗ 'ਚ ਬੈਠ ਕੇ ਜਿਹੜਾ ਉਹ ਡਿਸਕਸ ਕਰ ਲਿਆ ਜਾਊ।
ਡਿਊਟੀਆਂ ਕਿੰਨੀ ਤਰੀਕ ਤੋਂ ਜਿਹੜੀਆਂ ਲੱਗਣੀਆਂ ਜੀ ਤੁਹਾਡੀਆਂ?
ਡਿਊਟੀਆਂ ਤਾਂ ਲੱਗ ਚੁੱਕੀਆਂ, ਡਿਊਟੀਆਂ ਤਾਂ ਚਾਲੂ ਹਨ ਜੀ। ਉਹਨਾਂ ਦੇ ਅਧਿਕਾਰੀਆਂ ਦੇ ਬਹੁਤ ਫੋਨ ਹੈ, ਡੀਸੀ ਆਫਿਸ ਤੋਂ ਕਰਮਚਾਰੀ ਦੇ ਫੋਨ ਆਏ, ਡਿਊਟੀਆਂ ਨੋਟ ਵੀ ਕਰਮਚਾਰੀਆਂ ਨੂੰ ਕਰਵਾ ਦਿੱਤੀਆਂ ਗਈਆਂ ਨੇ ਵੀ ਤੁਸੀਂ ਆਓ। ਬੇਸ਼ੱਕ ਅਜੇ ਝੋਨੇ ਦੀ ਕਟਾਈ ਤਾਂ ਥੋੜ੍ਹਾ ਬਹੁਤਾ ਜਿਹੜਾ ਅਗੇਤਾ ਝੋਨਾ ਉਹਦੀ ਕਟਾਈ ਸ਼ੁਰੂ ਹੋਈ ਹੈ, ਬਾਸਮਤੀ ਦੀ ਅਜੇ ਕਟਾਈ ਜਿਹੜੀ ਉਹ ਥੋੜ੍ਹੀ ਲੇਟ, ਲਗਭਗ ਇੱਕ ਮੰਥ ਜਾਂ ਸਵਾ ਮੰਥ ਬਾਅਦ ਜਾ ਕੇ ਕਟਾਈ ਸ਼ੁਰੂ ਹੋਈ।
ਨਹੀਂ ਮੰਨੀਆਂ ਜਾਂਦੀਆਂ ਤੁਹਾਡੀਆਂ ਮੰਗਾਂ ਦਾ ਅੱਗੇ ਦਾ ਕੀ ਪ੍ਰਦਰਸ਼ਨ ਰਹੇਗਾ?
ਫਿਰ ਦੇਖੋ ਜੀ ਅੱਗੇ ਦਾ ਫਿਰ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਉਹ ਬਿਲਕੁਲ ਜਾਰੀ ਰਹੂਗਾ ਜਦੋਂ ਤੱਕ ਡਿਊਟੀਆਂ ਨਾ ਕੱਟੀਆਂ ਗਈਆਂ। ਅਸੀਂ ਸਮੁੱਚਾ ਫਾਜ਼ਿਲਕਾ ਡਿਵੀਜ਼ਨ ਦੇ ਵਿੱਚ ਜਥੇਬੰਦੀਆਂ ਆਪਦਾ P S E B employee joint forum ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਝੰਡੇ ਥੱਲੇ ਜਿਹੜਾ ਸੰਘਰਸ਼ ਸ਼ੁਰੂ ਕੀਤਾ, ਉਹ ਸੰਘਰਸ਼ ਸਾਡਾ ਲਗਾਤਾਰ ਜਾਰੀ ਰਹੂਗਾ ਜਦੋਂ ਤੱਕ ਸਾਡੇ ਸਾ ਕਰਮਚਾਰੀ ਡਿਊਟੀਆਂ ਸਾਥੀਆਂ ਦੇ ਨਹੀਂ ਕੱਟੀਆਂ।
ਕੀ ਲੱਗਦਾ ਪੀਐਸਪੀਸੀਐਲ ਵਾਲੇ ਦੇ ਡਿਊਟੀਆਂ ਇੱਧਰ ਲਾਈਆਂ ਜਾਣੀਆਂ ਚਾਹੀਦੀਆਂ? ਪਹਿਲਾਂ ਕੰਮ ਥੋੜੇ ਨੇ,
ਨਹੀਂ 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 ਲਗਾਈਆਂ ਜਾਣੀਆਂ ਚਾਹੀਦੀਆਂ ਉੱਧਰ, ਕਿਉਂਕਿ ਪਹਿਲਾਂ ਪਹਿਲਾਂ ਜਿਵੇਂ ਸਾਥੀ ਸਾਡੇ ਦੱਸ ਕੇ ਗਏ ਨਾ, ਦੇਖੋ ਪਹਿਲਾਂ ਬਹੁਤ ਜ਼ਿਆਦਾ ਕੰਮ ਨੂੰ ਇੰਨਾ ਪਾਣੀ ਆਇਆ ਨਾ, ਹੜ੍ਹ ਪ੍ਰਭਾਵਿਤ ਦਾਇਰੇ ਦੇ ਵਿੱਚ ਰਾਤ ਦੋ ਦੋ ਵਜੇ ਤੱਕ ਕਰਮਚਾਰੀ ਸਰਚ ਲਾਈਟਾਂ ਜਗਾਉਂਦੇ ਰਹੇ ਤੇ ਹੁਣ ਵੀ ਮਤਲਬ ਉੱਥੇ ਲਗਾਤਾਰ ਲਾਈਨਾਂ ਜਿਹੜੀਆਂ ਡਿਸਮੈਂਟਲ ਹੋਈਆਂ ਪਈਆਂ, ਡਿੱਗੀਆਂ ਪਈਆਂ, ਪੋਲ ਡਿੱਗ ਪੈਣ, ਟਰਾਂਸਫਾਰਮਰ ਡਿੱਗ ਪੈਣ, ਤਾਰਾਂ ਥੱਲੇ ਲਟਕ ਰਹੀਆਂ। ਹੁਣ ਪਾਣੀ ਕੱਟਦੇ ਨੇ, ਉਹ ਵੀ ਤਾਂ ਕੰਮ ਜੰਗੀ ਪੱਧਰ 'ਤੇ ਹੈ, ਕਿਉਂਕਿ ਅਫਸਰਾਂ ਦਾ ਇੱਕੋ ਇੱਕ ਹੁੰਦਾ ਸਪਲਾਈ ਜਿਹੜੀ ਪਹਿਲ ਦੇ ਆਧਾਰ 'ਤੇ ਸਪਲਾਈ ਚਾਲੂ ਕਰੋ। ਉੱਧਰੋਂ ਕਹਿੰਦੇ ਜੀ ਅੱਗ ਲੱਗ ਗਈ, ਤੁਸੀਂ ਉੱਧਰ ਜਾਓ। ਪਿਛਲੇ ਦਫਾ ਵੀ ਇੱਦਾਂ ਹੋਇਆ ਸੀਗਾ, ਉੱਧਰੋਂ ਕਹਿ ਤਾ ਜੀ ਪਰਮਿਟ ਲੈ ਕੇ ਸਪਲਾਈ ਚਾਲੂ ਕਰੋ, ਉੱਧਰੋਂ ਡੀ ਸੀ ਦਫ਼ਤਰ ਤੋਂ ਇੰਨਾ ਪ੍ਰੈਸ਼ਰ ਪਿਆ ਜਿੱਥੇ ਅੱਗ ਲੱਗੀ ਉੱਥੇ ਜਾਓ, ਤਾਂ ਪੈਂਚਾਂ ਵਾਲੀ ਦੇ ਵਿੱਚ ਮਤਲਬ ਕਰਮਚਾਰੀ ਜਿਹੜਾ ਸਾਡਾ ਸੀ ਐਚ ਬੀ ਕੰਮ ਆ ਉਹਦੀ ਮੌਤ ਹੋ ਗਈ ਸੀ ਜਾਣੇ ਅਣਜਾਣੇ ਦੇ ਵਿੱਚ। ਕਿਉਂਕਿ ਉੱਧਰ ਜਾਵੇ ਇੱਕ ਬੰਦਾ, ਉਹ ਬੰਦਾ ਪੋਲ 'ਤੇ ਚੜ੍ਹਿਆ, ਉੱਧਰੋਂ ਫੋਨ ਡਬਲ ਮਾਈਂਡਡ ਹੋਣ ਕਰਕੇ ਕਰਮਚਾਰੀ ਜਿਹੜਾ ਕਰੰਟ ਲੱਗਣ ਕਾਰਨ ਉਹਦੀ ਮੌਤ ਹੋ ਗਈ ਸੀ।
ਡਬਲ ਮਾਈਂਡਡ ਹੋਣ ਕਰਕੇ।
ਜਿਹੜਾ ਸਮਝਦੇ ਸਾਡੀਆਂ ਡਿਊਟੀਆਂ ਜਿਹੜੀਆਂ ਕੱਟੀਆਂ ਜਾਣੀਆਂ ਚਾਹੀਦੀਆਂ ਨੇ। ਪੀਐਸਪੀਸੀਐਲ ਦਾ ਜਿਹੜਾ ਸਾਡੇ ਕਰਮਚਾਰੀ ਐਮਰਜੈਂਸੀ ਸਮਾਂ ਐਮਰਜੈਂਸੀ ਸੇਵਾਵਾਂ ਵਿੱਚ ਆਉਂਦੇ ਹਾਂ, ਕ੍ਰਿਟੀਕਲ ਸਟਾਫ ਹੁੰਦਾ ਜੀ, ਕ੍ਰਿਟੀਕਲ ਸਟਾਫ ਦੀਆਂ ਜਿਹੜੀਆਂ ਡਿਊਟੀਆਂ ਨੇ, ਪੰਜਾਬ ਸਰਕਾਰ ਦੇ ਪਾਵਰ ਸੈਕਟਰੀ ਨੇ ਵੀ ਪਿਛਲੇ ਦਿਨੀ ਜਿਹੜਾ ਪੱਤਰ ਪਿਛਲੇ ਸਾਲ ਜਾਰੀ ਕੀਤਾ ਸੀਗਾ ਕਿ ਬਿਜਲੀ ਬੋਰਡ ਦੇ ਜਿਹੜੇ ਕੰਮ ਨੇ ਉਹ ਕ੍ਰਿਟੀਕਲ ਕੈਟਾਗਰੀ ਵਿੱਚ ਆਉਂਦੇ ਨੇ, ਜਿਸ ਕਰਕੇ ਆਲ ਪੰਜਾਬ ਦੇ ਡੀਸੀਜ਼ ਨੂੰ ਤੇ ਸਾਡੇ ਬਿਜਲੀ ਬੋਰਡ ਦੇ ਜਿੰਨੇ ਵੀ ਸੀਗੇ।
ਤੁਸੀਂ ਖੁਦ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂ, ਕੀਤੀ ਆ ਜੀ, ਅਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਡੀਸੀ ਮੈਡਮ ਨਹੀਂ ਮਿਲੇ।
ਡੀਸੀ ਮੈਮ ਤੱਕ ਕੋਈ ਲੈਟਰ ਨਹੀਂ ਦਿੱਤੀ ਜੀ?
ਇਹ ਡੀਸੀ ਮੈਡਮ ਨੂੰ ਕੋਸ਼ਿਸ਼ ਕੀਤੀ, ਉਹ ਪੀਸੀਐਸ ਅਧਿਕਾਰੀਆਂ ਨਾਲ ਮੀਟਿੰਗ ਵਿੱਚ ਮੌਜੂਦ ਸੀ। ਲਗਭਗ ਪੌਣਾ ਘੰਟਾ ਇੰਤਜ਼ਾਰ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਰੀਡਰ ਸਾਹਿਬ ਨੂੰ ਮੈਮੋਰੰਡਮ ਆਪਦਾ ਦੇ ਕੇ ਆਏ ਸੀ। ਉਹਨਾਂ ਵਿਸ਼ਵਾਸਨ ਦਵਾਇਆ ਸੀਗਾ ਵੀ ਤੁਹਾਡੇ ਅਧਿਕਾਰੀਆਂ ਦੇ ਨਾਲ ਪੱਤਰ ਵਿਵਹਾਰ ਕਰਕੇ, ਗੱਲਬਾਤ ਕਰਕੇ ਜਿਹੜੀਆਂ ਡਿਊਟੀਆਂ ਕਟਵਾ ਦਿੱਤੀਆਂ।
Thank you.